ਕਹਿੰਦੇ ਜਦੋਂ ਦਿਲਜੀਤ ਦੋਸਾਂਝ ਸ਼ੋਅ ਲਾ ਕੇ ਆਇਆ, ਜਿਨ੍ਹਾਂ ਨੇ ਕਿਰਪਾਨ ਪਾਈ ਸੀ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਇਹ ਗੱਲ ਮੈਂ ਕਿਸੇ ਨਿਊਜ਼ ਚੈਨਲ 'ਚ ਨਹੀਂ ਆਈ ਦੇਖੀ। ਉਹ ਕਿਰਪਾਨ ਕਈ ਵਾਰ ਉੱਪਰੋਂ ਦੀ ਪਾ ਲੈਂਦੇ ਹਨਾ, ਤੇ ਜਦੋਂ ਉੱਪਰੋਂ ਦੀ ਪਾ ਲੈਂਦੇ, ਜੇ ਕੋਈ ਪਬਲਿਕ 'ਚੋਂ ਵੇਖ ਕੇ ਡਰ ਕੇ ਪੁਲਿਸ ਨੂੰ ਕਾਲ ਕਰ ਦਿੰਦਾ ਵੀ ਉਹ ਉਹਨਾਂ ਕੋਲ ਨਾਈਫ ਆ ਜਾਂ ਹਨਾ ਸਵੋਰਡ ਜਾਂ ਕਿਰਪਾਨ ਹੈਗੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਨਿਊਜ਼ ਲੈ ਕੇ ਆਇਆ ਤੁਹਾਡੇ ਨਾਲ। ਵਿਕਟੋਰੀਆ ਆਸਟ੍ਰੇਲੀਆ ਦੇ ਵਿੱਚ ਉਹਨਾਂ ਨੇ ਕੱਲ੍ਹ ਤੋਂ 2 ਦਿਨ ਪਹਿਲਾਂ ਇੱਕ ਨਵਾਂ ਰੂਲ ਲਾਗੂ ਕਰਤਾ ਵਾ ਵੀ ਅੱਜ ਤੋਂ ਬਾਅਦ ਪੁਲਿਸ ਜਿਹੜੀ ਆ ਤੁਹਾਨੂੰ ਸਰਚ ਕਰ ਸਕਦੀ ਆ, ਤੇ ਸਰਚ ਐਂਡ ਸੀਜ਼ਰ ਦਾ ਉਹਨਾਂ ਨੇ ਅਲਾਓ ਕਰਤਾ ਪੁਲਿਸ ਨੂੰ। ਮਤਲਬ ਕਿ ਜੇਕਰ ਤੁਹਾਡੇ ਕੋਲ ਕੋਈ ਵੀ ਹਥਿਆਰ ਆ ਜਾਂ ਹਨਾ ਜੇ ਉਹਨਾਂ ਨੂੰ ਸ਼ੱਕ ਹੁੰਦਾ ਤੇ ਉਹ ਚੈੱਕ ਕਰ ਸਕਦੇ ਤੇ ਸੀਜ਼ ਕਰ ਸਕਦੇ ਆ। ਇਹ ਇਹਨਾਂ ਨੇ ਡਰਨ ਦੀ ਲੋੜ ਨਹੀਂ ਹੈ, ਇਹ ਸਿਰਫ ਉਹਨਾਂ ਨੇ ਇਸ ਕਰਕੇ ਕੀਤਾ ਵਾ ਕਿਉਂਕਿ ਜਿਹੜੇ ਹੌਲੀਡੇ ਸੀਜ਼ਨ ਆ ਰਿਹਾ ਵਾ ਦਸੰਬਰ ਦੇ ਵਿੱਚ, ਤੇ ਤੁਹਾਡੀ ਪ੍ਰੋਟੈਕਸ਼ਨ ਵਾਸਤੇ ਕੀਤਾ ਆ ਵੀ ਉਹ ਚੈੱਕ ਕਰ ਸਕਦੇ ਆ। ਤੇ ਖਾਸ ਕਰਕੇ ਇਹਨਾਂ ਨੇ ਜਿਹੜੇ ਆਪਣੇ ਅੰਮ੍ਰਿਤਧਾਰੀ ਸਿੰਘ ਆ ਜਾਂ ਜਿਨ੍ਹਾਂ ਦੇ ਪੇਰੈਂਟਸ ਜਾਂਦੇ ਆ, ਉਹਨਾਂ ਨਾਲ ਇਹ ਬਹੁਤ ਕਿੱਸੇ ਹੋਏ ਆ ਵੀ ਕਿਉਂਕਿ ਉਹ ਕਿਰਪਾਨ ਕਈ ਵਾਰ ਉੱਪਰੋਂ ਦੀ ਪਾ ਲੈਂਦੇ ਹਨਾ, ਤੇ ਜਦੋਂ ਉੱਪਰੋਂ ਦੀ ਪਾ ਲੈਂਦੇ, ਜੇ ਕੋਈ ਪਬਲਿਕ 'ਚੋਂ ਵੇਖ ਕੇ ਡਰ ਕੇ ਪੁਲਿਸ ਨੂੰ ਕਾਲ ਕਰ ਦਿੰਦਾ ਵੀ ਉਹ ਉਹਨਾਂ ਕੋਲ ਨਾਈਫ ਆ ਜਾਂ ਹਨਾ ਸਵੋਰਡ ਜਾਂ ਕਿਰਪਾਨ ਹੈਗੀ ਹੈ, ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਇਹ ਚੀਜ਼ ਦਾ, ਤੇ ਉਹ ਫਿਰ ਕਾਲ ਕਰ ਦਿੰਦੇ ਸੀ ਤੇ ਉਹ ਪੁਲਿਸ ਵਾਲੇ ਆਣ ਕੇ ਜਿਹੜੇ ਜੇ ਅੱਗੇ ਮੰਨ ਲਓ ਪੁਲਿਸ ਵਾਲੇ ਨੂੰ ਵੀ ਨਹੀਂ ਪਤਾ ਚੀਜ਼ ਵੀ ਉਹਨਾਂ ਨੂੰ ਅਲਾਉਐਂਸ ਹੈਗੀ ਆ, ਤੇ ਉਹ ਸੀਜ਼ ਕਰ ਲੈਂਦੇ, ਤੇ ਫਿਰ ਜਿਹੜੇ ਕਮੇਟੀ ਵਾਲੇ, ਗੁਰਦੁਆਰਿਆਂ ਦੀ ਕਮੇਟੀ ਵਾਲੇ, ਉਹ ਜਾ ਕੇ ਫਿਰ ਛਡਾਉਂਦੇ, ਕਿਉਂਕਿ ਬਹੁਤ ਉਹਨਾਂ ਨੂੰ ਇੱਦਾਂ ਕਾਲਾਂ ਆਉਂਦੀਆਂ ਰਹੀਆਂ। ਤੇ ਇਹਦੇ ਵਿੱਚ ਘਬਰਾਉਣ ਦੀ ਗੱਲ ਨਹੀਂ, ਜੇਕਰ ਤੁਹਾਡੇ ਨਾਲ ਵੀ ਇੱਦਾਂ ਕੁਛ ਹੁੰਦਾ ਆ ਤੇ ਤੁਸੀਂ ਉਹਨਾਂ ਨੂੰ ਸੀਜ਼ ਕਰਨ ਦਿਓ ਹਨਾ, ਕਿਉਂਕਿ ਉਹਨਾਂ ਕੋਲ ਅਲਾਉਐਂਸ ਹੈਗੀ ਆ, ਤੇ ਬਾਅਦ 'ਚ ਜਦੋਂ ਵੀ ਜੋ ਕਾਰਵਾਈ ਹੋਣ ਤੋਂ ਬਾਅਦ ਤੁਹਾਨੂੰ ਵਾਪਸ ਕਰ ਦੇਣਗੇ। ਤੇ ਇਹ ਇਗਨੋਰੈਂਸ ਵੀ ਕਹਿ ਸਕਦੇ ਕਿਉਂਕਿ ਇਹ ਅਵੇਲੇਬਲ ਹੈਗੀ ਹੈ, ਲਾਅ ਆ ਹਨਾ, ਲਾਅ ਦੇ ਅਕੋਰਡਿੰਗ ਤੁਸੀਂ ਰੱਖ ਸਕਦੇ, ਪਰ ਪਤਾ ਨਹੀਂ ਕਿਉਂ ਕਈਆਂ ਨੂੰ ਸ਼ਾਇਦ ਇਹ ਚੀਜ਼ ਪਤਾ ਹੀ ਨਹੀਂ ਹੁੰਦੀ, ਤੇ ਇਸ ਕਰਕੇ ਇਹ ਚੀਜ਼ਾਂ ਹੋ ਰਹੀਆਂ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਮੈਨੂੰ ਬੜੀ ਸ਼ੌਕਿੰਗ ਲੱਗੀ ਵੀ ਲੋਕਾਂ ਦੇ ਵਿੱਚ ਗੱਲ ਸਾਹਮਣੇ ਕਿਉਂ ਨਹੀਂ ਆਈ। ਕਹਿੰਦੇ ਜਦੋਂ ਦਿਲਜੀਤ ਦੋਸਾਂਝ ਸ਼ੋਅ ਲਾ ਕੇ ਆਇਆ ਹਨਾ, 25,000 ਦੇ ਕਰੀਬ ਉੱਥੇ ਇਕੱਠ ਹੋਇਆ, ਤੇ ਉੱਥੇ ਸਾਰਿਆਂ ਨੇ ਟਿਕਟਾਂ ਲਈਆਂ, ਵਿੱਚ ਆਪਣੇ ਅੰਮ੍ਰਿਤਧਾਰੀ ਸਿੰਘਾਂ ਨੇ ਵੀ ਟਿਕਟਾਂ ਲਈਆਂ ਸੀ, ਤੇ ਉਹ ਕਈ ਵੇਖਣ ਗਏ ਸੀ ਹਨਾ ਉਹਦਾ ਸ਼ੋਅ, ਬਟ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਕਿਉਂਕਿ ਉਹਨਾਂ ਨੇ ਜਿਨ੍ਹਾਂ ਨੇ ਕਿਰਪਾਨ ਪਾਈ ਸੀ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਇਹ ਗੱਲ ਮੈਂ ਕਿਸੇ ਨਿਊਜ਼ ਚੈਨਲ 'ਚ ਨਹੀਂ ਆਈ ਦੇਖੀ, ਬਟ ਕਿਸੇ ਇੱਕ ਵੈਬਸਾਈਟ ਨੇ ਪੋਸਟ ਕੀਤੀ, ਉਹ ਮੈਂ ਤੁਹਾਨੂੰ ਲਿੰਕ ਇੱਥੇ ਸ਼ੇਅਰ ਕਰ ਦੂੰਗਾ, ਉਹਦਾ ਪੋਸਟ ਪਾ ਦਿੰਦਾ ਨਾਲ, ਤੁਹਾਨੂੰ ਉੱਥੋਂ ਪੜ੍ਹ ਕੇ ਦੇਖ ਲਿਓ ਵੀ ਰੀਅਲ ਖਬਰ ਆ। ਪਰ ਕਿਸੇ ਨੇ ਵੀ ਇਹ ਗੱਲ ਸ਼ੇਅਰ ਕਿਉਂ ਨਹੀਂ ਕੀਤੀ ਹਨਾ? ਇਹ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕਿਉਂ ਹੋਇਆ ਵੀ ਐਡਾ ਕੀ ਖਤਰਾ ਸੀ ਹਨਾ, ਇਹ ਕਿਹੜਾ ਅੱਜ ਦਾ ਆ, ਉੱਥੇ ਸਰਕਾਰ ਤੱਕ ਨੂੰ ਪਤਾ ਹੈ ਹਨਾ ਵੀ ਇਹ ਅਲਾਉਐਂਸ ਹੈਗੀ ਆ, ਤੇ ਫਿਰ ਸ਼ੋਅ ਦੇ ਵਿੱਚ ਕਿਉਂ ਨਹੀਂ ਪਾ ਕੇ ਜਾਣ ਦਿੱਤਾ ਗਿਆ। ਇਹ ਹੋ ਸਕਦਾ ਵੀ ਦਿਲਜੀਤ ਦੋਸਾਂਝ ਦੀ ਸਿਕਿਉਰਿਟੀ ਨੇ ਇਹ ਗੱਲ ਕੀਤੀ ਹੋਵੇ, ਕਿਉਂਕਿ ਜਿੱਦਾਂ ਉਹਨੂੰ ਥ੍ਰੈਟ ਮਿਲੇ ਸੀ ਦਿਲਜੀਤ ਨੂੰ। ਤੇ ਇਹਦਾ ਤੁਸੀਂ ਮੈਨੂੰ ਇਹ ਕਮੈਂਟ 'ਚ ਦੱਸਿਓ ਵੀ ਇਹਦਾ ਰੀਜ਼ਨ ਕੀ ਹੋ ਸਕਦਾ, ਕਿ ਇਹ ਦਿਲਜੀਤ ਦੋਸਾਂਝ ਨੇ ਕਿਹਾ ਵਾ ਵੀ ਉਹ ਅੰਮ੍ਰਿਤਧਾਰੀ ਨਾ ਆਉਣ ਜਿਨ੍ਹਾਂ ਨੇ ਕਿਰਪਾਨਾਂ ਪਾਈਆਂ, ਕਿਉਂਕਿ ਉਹਨੂੰ ਖਤਰਾ, ਉਹਨੂੰ ਥ੍ਰੈਟ ਮਿਲਿਆ ਹੋਇਆ ਸੀ ਹਨਾ।
ਤੇ ਜਾਂ ਫਿਰ ਇਹ ਸਿਰਫ ਸਿਕਿਉਰਿਟੀ ਰੀਜ਼ਨ ਆ, ਜਾਂ ਮਤਲਬ ਕਿ ਆਸਟ੍ਰੇਲੀਅਨ ਗਵਰਨਮੈਂਟ ਨੇ ਜਿਹੜੇ ਸਿਕਿਉਰਿਟੀ ਵਾਲੇ ਆ ਉਹਨਾਂ ਨੇ ਇਹ ਗੱਲ ਕੀਤੀ ਹੋਊਗੀ। ਇਹ ਜ਼ਰੂਰ ਮੈਨੂੰ ਕਮੈਂਟ ਵਿੱਚ ਦੱਸਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਬੜੀ ਮੁਸ਼ਕਲ ਮੈਂ ਨਿਊਜ਼ ਲੱਭ ਕੇ ਲਿਆਇਆ ਵਾਂ, ਬਹੁਤ ਸਰਚ ਕੀਤੀ ਆ, ਬਿਲਕੁਲ ਸਹੀ ਨਿਊਜ਼ ਆ। ਤੁਸੀਂ ਚੈੱਕ ਕਰਕੇ ਦੇਖ ਲਿਓ, ਮੈਂ ਪੋਸਟ ਪਾ ਦੂੰਗਾ ਨਾਲ ਤੇ ਲਿੰਕ ਵੀ ਪਾ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਇੱਕ ਵਾਰੀ ਜਾ ਕੇ ਚੈੱਕ ਕਰਕੇ ਪੂਰੀ ਖਬਰ ਪੜ੍ਹ ਸਕਦੇ ਆ। ਤੇ ਮੇਰੇ ਲਈ ਤੇ ਬਹੁਤ ਸ਼ੌਕਿੰਗ ਸੀ ਵੀ ਇਹ ਕਿੱਦਾਂ ਹੋ ਸਕਦਾ, ਦਿਲਜੀਤ ਦੋਸਾਂਝ ਦੇ ਸ਼ੋਅ ਦੇ ਵਿੱਚ ਤੁਸੀਂ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਓਕੇ ਜੀ, ਧੰਨਵਾਦ। SUBSCRIBE ਜ਼ਰੂਰ ਕਰ ਲਿਓ। ਅੱਜ ਆਪਣੇ ਸਬਸਕ੍ਰਾਈਬਰ ਹੋ ਗਏ ਆ 89। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।